ਡਿਪਟੀ ਸਾਹਿਬ ਨਾਲ ਹੋਈ ਸੀ ਗੱਲ, ਕਹਿੰਦੇ ਉਹਨਾਂ ਦੀ ਗੱਲ।
ਕੋਈ ਗੱਲ ਨਹੀਂ, ਜੋ ਵੀ
ਐਵੇਂ ਚੈੱਕ ਕੀਤੇ ਆ ਆਪਣੇ, ਐਵੇਂ ਕੋਈ ਚੈੱਕ ਕਰਦੇ ਪਏ। ਜਣੇ ਕਿੱਥੇ ਵੀ ਆ ਤਾਂ ਆਹ ਹੁੰਦਾ ਕਰਨ ਫੋਨ ਲਾ ਕੇ। ਇੱਕ ਲੱਗਾ ਅੰਦਰ, ਇੱਕ ਆਹ।
फोटो कराने लगे, उसके बाद में पर्स रख के ਨਾਲੇ ਚੱਕ लिया। ये पैलेस वाला के पूरे हाथ पैलेस वाला के है। चोर बाहर ही आए ना, बिल्कुल पैलेस वाला के काम है।
ਕੀ ਨਾਮ ਹੈ ਜੀ?
मेरा नाम तारा देवी। मैं शांति नगर के, सलामाबाद शांति नगर। मेरे ਕੁੜੀ का मैरिज थी, वो नाम नहीं जानता वो पैलेस के मैंने, ग्रैंड सेलिब्रेशन। ਉੱਥੇ ਮੈਂ ਗਏ ਵੀ ਇੱਥੇ ਕਰ ਜਿੱਦਾਂ ਆਪਾਂ ਐਂਟਰੀ ਕੀਤਾ, ਇੱਥੇ ਪੇਮੈਂਟ ਕੀਤਾ, ਆਫਿਸ ਗਏ, उसके पैसा देने टाइम में 4.5 ਲੱਖ ਰੁਪਇਆ ਥਾ, ਮੈਂ 1.5 ਲੱਖ ਰੁਪਇਆ ਉਹਨੂੰ ਪੇਮੈਂਟ ਕੀਤਾ। ਅਸੀਂ ਜਿੱਦਾਂ ਪੇਮੈਂਟ ਕੀਤਾ, ਮੂਹਰੇ ਦੋ ਬੰਦੇ ਹੋਰ ਖੜੇ ਸੇ, ਮੈਨੇਜਰ ਵੀ ਥੇ, उसके ਮਾਲਕ ਵੀ ਥੇ, ਆਪਾਂ ਤਿੰਨ ਬੰਦੇ ਹੋਰ ਸੀ, ਜੋ ਪਿੱਛੇ ਬੰਦੇ ਖੜੇ ਸੇ ਵੇਟਰ। जब से ਮੈਂ ਨਿਕਲੀ, उसके बाद ਵੇਟਰ ਮੈਨੂੰ ਮੂਹਰੇ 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 ਘੁੰਮੀ ਜਾਵੇ। ਜਿੱਦਾਂ ਆਪਾਂ ਜੋ ਕੀਤਾ ਜੈਮਾਲਾ, उसके बाद ਅਸੀਂ ਫੋਟੋ ਕਰਾने ਲੱਗੇ, उसके बाद ਮੋਬਾਈਲ ਤੇ ਪਰਸ ਰੱਖ ਕੇ ਨਾਲੇ ਚੁੱਕ ਲਿਆ। ਓਕੇ।
ਕਦੋਂ ਪਤਾ ਲੱਗਾ ਵੀ ਤੁਹਾਨੂੰ ਜਿਹੜਾ?
ਜਿੱਲੇ ਇਹ ਪਤਾ ਲੱਗਿਆ, ਜਿੱਦਾਂ ਆਪਾਂ ਜਾਏ ਤੇ ਫੋਟੋ ਕਰਾ ਕੇ ਹਟੇ ਤੇ ਦੇਖੇ ਜੇ ਪਰਸ ਨਹੀਂ ਆ, ਤਬ ਇਹ ਕੋਈ ਨੇ ਕਿਸੇ ਨੇ ਦੱਸਿਆ ਜੇ ਮੈਨੂੰ ਉਸ ਮੇਰੀ ਸਹੇਲੀ ਨੇ ਜੇ ਪਰਸ ਇੱਕ ਮੁੰਡਾ ਲੈ ਕੇ ਚੱਕਿਆ, ਤਾਂ ਮੈਂ ਅਸੀਂ ਦੋ ਨੱਠ ਭੱਜ ਕਰਨ ਲੱਗ ਗਿਆ ਕਰਨੇ।
ਪੁਲਿਸ ਦੇ ਥਾਣੇ ਆਏ ਹੋ, ਕੀ?
वो थाने आए हैं, पर रिपोर्ट लिखाने आए हैं, रिपोर्ट दर्ज हुई।
ਬੁਲਾਈ ਬਿਆਨ ਦੇਣ ਵਾਸਤੇ ਨਾ ਕੱਲ੍ਹ।
ਬਿਆਨ ਮੈਨੂੰ ਬੋਲਣੇ ਨਹੀਂ। ਸੁਣਵਾਈ ਕੀਤੀ ਜਾਏ, ਅਸੀਂ ਗਰੀਬ ਆਦਮੀ ਆ, ਆਪਾਂ ਪਾਰਟਨਰ ਕੇ ਵਿਆਹ ਕੀਤਾ, ਆਪਾਂ ਇੰਨਾ ਮੇਰੇ ਗੋਲਡ, ਤਿੰਨ ਗੋਲਡ ਸੀ, 4.5 ਲੱਖ ਰੁਪਇਆ ਸੀ, ਪੂਰੇ ਸ਼ਗਨ ਕੇ ਪੈਸੇ ਥੀ, ਇਹ ਸਭ ਸੀ। अब ਜਿੱਦਾਂ ਵੀ ਹੈ ਆਪਣਾ ਘੱਟੋ ਸੇ ਘੱਟ 4-5 ਲੱਖ, 5-6 ਲੱਖ ਕੇ ਨੁਕਸਾਨ ਹੋਇਆ ਹੈ ਮੇਰਾ।
ਨੁਕਸਾਨ ਹੋ ਗਿਆ ਤੁਹਾਡਾ?
ਗੋਲਡ ਮਿਲਾ ਕੇ 5-6 ਲੱਖ ਨੁਕਸਾਨ ਹੋਇਆ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਕਿਰਨ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਸ਼ਾਂਤੀ ਨਗਰ ਦੇ ਰਹਿਣ ਵਾਲੇ ਆ।
ਜੀ, ਕੱਲ ਦੀ ਜੋ ਵਾਰਦਾਤ ਹੋਈ ਹੈ,
ਹਾਂਜੀ, ਕੱਲ ਦੀ 30 ਤਰੀਕ ਦੀ ਸਰ ਮੈਰਿਜ ਸੀਗੀ, ਮਤਲਬ ਸਾਡੇ ਕੋਲੀਗ ਹੀ ਆ ਨੇੜੇ, ਤੇ ਮੈਂ ਉਹਨਾਂ ਦੇ ਨਾਲ ਹੀ ਸੀਗੀ ਵੀ ਉਹਨਾਂ ਦੇ ਸਾਰੇ ਪਰਸ ਜੋ ਪੈਸੇ ਗਹਿਣੇ ਵਗੈਰਾ ਮੈਂ ਹੀ ਪਾਏ ਸੀ। ਤੇ 4.5 ਲੱਖ ਰੁਪਈਆ ਸੀਗਾ ਔਰ ਗੋਲਡ ਸੀਗਾ ਵਿੱਚ, ਜੋ ਘੜੀਆਂ ਸੀ, ਘੜੀ ਤੇ ਇੱਕ ਅਸੀਂ ਮੁੰਡੇ ਨੂੰ ਪਾਤੀ ਸੀ, ਇੱਕ ਦੋ ਘੜੀਆਂ ਵਿੱਚ ਵੀ ਸੀਗੀਆਂ ਤੇ ਬਾਕੀ ਤਿੰਨ ਰਿੰਗਾਂ ਸੀ। ਇੱਕ ਮੁੰਡੇ ਨੇ ਰਿਬਨ ਕਟਾਈ ਦੀ ਦਿੱਤੀ ਸੀ ਕੁੜੀ ਨੂੰ, ਉਹ ਵੀ ਵਿੱਚ ਹੀ ਸੀਗੀ।
ਤੇ ਸ਼ਗਨ ਵੀ ਸੀਗੇ ਵਿੱਚ, ਤੇ 1.5 ਲੱਖ ਪੇਮੈਂਟ ਕੀਤੀ ਆ, ਬਾਕੀ ਪਰਸ ਦੇ ਵਿੱਚ ਹੀ ਸੀ ਸਾਰਾ।
ਕਿਹਾ ਜਾ ਰਿਹਾ ਕਿ ਜੋ ਲੜਕੇ ਦੇ ਲਈ ਸ਼ਗਨ ਵਗੈਰਾ ਹੀ ਸਾਰਾ ਉਸੇ ਦੇ ਵਿੱਚ?
ਉਹਦੇ ਵਿੱਚ ਹੀ ਸੀਗਾ ਸਾਰਾ ਕੁਝ ਵੀ। ਹਜੇ ਕੁਝ ਜਦੋਂ ਲਾਵਾਂ ਫੇਰੇ ਸੀ, ਕੁਝ ਵੀ ਨਹੀਂ ਉਹਨਾਂ ਨੂੰ ਕੀਤਾ ਸੀਗਾ, ਤੇ ਸਿਰਫ ਇੱਕ 1.5 ਲੱਖ ਪੇਮੈਂਟ ਕੀਤੀ ਸੀ, ਬਾਕੀ 3 ਲੱਖ ਤੇ ਬਾਕੀ ਜੋ ਸ਼ਗਨ ਵਗੈਰਾ ਸੀਗੇ ਤੇ ਗੋਲਡ ਸੀਗਾ, ਉਹ ਸਾਰਾ ਉਹਦੇ ਵਿੱਚ ਹੀ ਸੀ। ਜਿੱਦਾਂ ਇੱਕ ਮੁੰਡਾ ਆਇਆ, ਉਹਨੇ ਸਾਹਮਣੇ ਹੀ ਬੈਠਾ ਸੀ ਸਟੇਜ ਤੇ, ਉਹਨੇ ਕੋਟ ਉਤਾਰਿਆ, ਸੋਫੇ ਵੱਲ ਗਿਆ ਤੇ ਕੋਟ ਪਰਸ ਇੱਦਾਂ ਟੰਗਿਆ ਤੇ ਵੀ ਬਾਹਰ ਚਲਾ ਗਿਆ। ਤੇ ਉਹ ਮੈਨੂੰ ਇਦਾਂ ਲੱਗਾ ਕਿ ਸ਼ਾਇਦ ਇਹਨਾਂ ਦਾ ਕੋਈ ਰਿਲੇਟਿਵ ਆ। ਮੈਂ ਕਿਹਾ ਤੁਸੀਂ ਪਰਸ ਕਿਸੇ ਨੂੰ, ਉਹ ਬਾਹਰ ਜਾਂਦਾ ਦੇਖਿਆ ਵੀ ਕਿ ਪਰਸ ਮੇਰੀ ਪਹਿਚਾਣ 'ਚ ਸੀਗਾ, ਤੇ ਮੈਂ ਕਿਹਾ ਉਹ ਪਰਸ ਤੁਸੀਂ ਕਿਸੇ ਨੂੰ ਫੜਾਇਆ? ਕਹਿੰਦੇ ਨਹੀਂ, ਮੈਂ ਤਾਂ ਫੜਾਇਆ ਨਹੀਂ। ਮੈਂ ਕਿਹਾ ਪਰਸ ਬਾਹਰ ਲੈ ਕੇ ਉਹ ਗੇਟ ਤੋਂ ਫਟਾਫਟ ਹੀ ਚਲਾ ਗਿਆ ਵੀ ਖੱਬੇ ਹੱਥ ਨੂੰ ਮੁੜ ਗਿਆ ਬਸ। ਫਿਰ ਕੈਮਰੇ 'ਚੋਂ ਕਢਾਇਆ, ਕੈਮਰੇ ਧੁੰਦਲੇ ਹੀ ਆਉਂਦੇ ਸੀਗੇ।
ਕੋਈ ਸ਼ੱਕ? ਕਿਉਂਕਿ ਉਹਦੇ ਵਿੱਚ
ਸਾਨੂੰ ਵੇਟਰਾਂ ਵਰਗੇ ਲੱਗਦੇ ਆ, ਸਾਨੂੰ ਉਹ ਵੇ ਲੱਗਦੇ ਸਾਨੂੰ ਮੁੰਡੇ। ਉਹਨਾਂ ਦੀ ਬਿਲਕੁਲ ਸਾਰੇ ਡਰੈਸਾਂ ਇੱਕੋ ਜਿਹੀਆਂ ਸੀ, ਉਹਨਾਂ ਨੇ ਵੀ ਉਸ ਤਰ੍ਹਾਂ ਦੇ ਪਾਏ ਸੀ, ਬਲੈਕ ਵਾਈਟ ਔਰ ਬਲੈਕ ਬਰਾਊਨ।
ਮੇਰਾ ਨਾਮ ਰਣਜੀਤ ਸਿੰਘ ਭੋਲੂ ਆ, ਨਿਊ ਸ਼ਾਂਤੀ ਨਗਰ ਤੋਂ। ਹਾਂਜੀ।
ਕੀ ਮਾਮਲਾ ਭਾਜੀ ਪੂਰਾ ਜੋ ਕੱਲ੍ਹ ਦੀ ਚੋਰੀ ਦਾ ਜੀ ਮਾਮਲਾ?
ਕੱਲ ਅਸੀਂ ਮਹੱਲੇ ਕੁੜੀ ਵੱਲੋਂ ਗਏ ਸੀ ਵਿਆਹ ਵਿੱਚ, ਮੈਰਿਜ ਸੀ ਕੱਲ 30 ਤਰੀਕ ਨੂੰ ਐਤਵਾਰ, ਨਿਊ ਸ਼ਾਂਤੀ ਨਗਰ। ਤੇ ਉੱਥੇ ਮੈਰਿਜ ਦੇ ਵਿੱਚ ਜਿਹੜੇ ਮਦਰ ਸੀ, ਜਿਹਨੇ ਦੀ ਬੇਟੀ ਸੀ, ਉਹਨਾਂ ਦੇ ਜਿਹੜੇ ਮਦਰ ਆ, ਤੇ ਉਹਨਾਂ ਦੇ ਐਕਚੁਅਲੀ ਪਰਸ ਕੋਈ ਇੱਕ ਨਿੱਕਾ ਜਿਹਾ ਆਇਆ ਮੁੰਡਾ, ਉਹਨੇ ਕੋਲ ਪੂਰਾ ਮਤਲਬ ਕਿ ਵੇਟਰਾਂ ਵਾਲੇ ਕੱਪੜੇ ਪਾਏ ਸੀਗੇ ਪ੍ਰੋਫੈਸ਼ਨਲ ਜੇ, ਤੇ ਉਹਨੇ ਇਦਾਂ ਕੋਟ ਲਾਇਆ ਵਾ ਆਪਣਾ ਤੇ ਸੋਫੇ ਤੇ ਕਿੱਦਾਂ ਫੋਟੋ ਕਰਾਉਣ ਨੂੰ ਮਾੜੇ ਉਧਰ ਹੋਇਆ, ਸੋਫੇ ਤੇ ਪਰਸ ਰੱਖਿਆ ਹੀ ਇੰਨੀ ਪਬਲਿਕ ਦੇ ਵਿੱਚ, ਉਹਦੀ ਘੁਮਾਇਆ ਉਹਨੇ ਆਪਣਾ ਕੋਟ ਤੇ ਪਰਸ ਚੱਕ ਕੇ ਬਾਹਰ ਨਿਕਲ ਗਿਆ ਉਹ।
ਉਹਦੀ ਕੰਪਲੇਂਟ ਕੀਤੀ ਹੈ, ਪੁਲਿਸ ਮੌਕੇ ਤੇ ਆ ਗਈ ਸੀ?
ਹਾਂ, ਆਈ ਸੀ ਪੁਲਿਸ, ਕੁਛ ਟਾਈਮ ਆ ਗਈ ਸੀ ਪੁਲਿਸ ਜੀ।
ਤੇ ਹੁਣ ਕੀ ਕਹਿਣਾ ਹੈ ਉਹਨਾਂ ਦਾ?
ਹੁਣ ਐਕਚੁਅਲੀ ਸਾਨੂੰ ਉਹਨਾਂ ਨੇ ਥਾਣੇ ਬੁਲਾਇਆ, ਸਦਰ ਥਾਣੇ ਹੁਸ਼ਿਆਰਪੁਰ। ਅਸੀਂ ਆਏ ਆ ਫੈਮਿਲੀ ਨਾਲ ਤੇ ਕੁਛ ਇਹਨਾਂ ਨੇ ਸਾਨੂੰ ਐਸਐਸਓ ਸਾਹਿਬ ਮਿਲੇ ਆ, ਉਹਨਾਂ ਨੇ ਸਾਨੂੰ ਇਹ ਦਵਾਇਆ ਪ੍ਰਸ਼ਾਸਨ ਕਿ ਜਲਦੀ ਮਤਲਬ ਕਿ ਅਸੀਂ ਕੈਮਰੇ ਕੋਲ ਟਰੇਸ ਕਰਦੇ ਪਏ ਆ ਕਿ ਜਲਦੀ ਲੱਭ ਲਾਂਗੇ ਉਹਨੂੰ।
ਜੀ ਕੱਲ ਪੈਲਸ ਵਿੱਚੋਂ ਬੈਗ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ।
ਹਾਂਜੀ।
ਤੇ ਉਹਦੇ ਬਾਰੇ ਕਿੱਥੇ ਤੱਕ ਕਾਰਵਾਈ ਮਤਲਬ ਪਹੁੰਚੀ?
ਇਹ ਸਰ ਕੱਲ ਇੱਕ ਇੰਟੀਮੇਸ਼ਨ ਆਈ ਸੀ ਸਾਨੂੰ, ਇੱਥੇ ਸਾਡੇ ਪੈਲਸ ਪੈਂਦਾ ਬਾਈਪਾਸ ਤੇ, ਉੱਥੇ ਕੋਈ ਲੇਡੀ ਦਾ ਮੈਰਿਜ ਸੀ, ਉਹਦੀ ਮਾਤਾ ਜਿਹੜੀ ਆ ਉਹਦੇ ਪਰਸ 'ਚ ਪੈਸੇ, ਜੁਐਲਰੀ ਵਗੈਰਾ ਸੀ ਉਹਨਾਂ ਦੀ। ਉਹ ਜਿੱਦਾਂ ਸ਼ਗਨ ਪਾਉਣ ਲਈ ਉਹਨੇ ਕੁਰਸੀ ਤੇ ਬੈਗ ਰੱਖਿਆ ਆਪਣਾ ਪਰਸ, ਉਦੋਂ ਕੋਈ ਬੱਚਾ ਆਇਆ ਵਿਆਹ 'ਚ ਹੀ, ਵੀਡੀਓ ਅਸੀਂ ਉੱਥੇ ਦੇਖੀ ਆ, ਉਹ ਛੋਟਾ ਜਿਹਾ ਬੱਚਾ 12-14 ਸਾਲ ਦਾ, ਉਹ ਉਹਦਾ ਉੱਥੋਂ ਪਰਸ ਚੁੱਕ ਕੇ ਲੈ ਜਾਂਦਾ ਹੈ। ਉਹਦੀ ਛਾਣਬੀਣ ਕਰ ਰਹੇ ਹਾਂ ਅਸੀਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜਿੱਧਰ ਨੂੰ ਬੱਚਾ ਗਿਆ ਆ। ਜਿੱਦਾਂ ਵੀ ਕੋਈ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਕਾਰਵਾਈ ਸਾਹਮਣੇ ਆਉਂਦੀ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਜੋ ਫੈਮਿਲੀ ਹੈ, ਕਿੱਥੇ ਦੀ ਰਹਿਣ ਵਾਲੀ ਹੈ?
ਇਹ ਫੈਮਿਲੀ ਹੈਗੀ ਜੀ ਨਿਊ ਸ਼ਾਂਤੀ ਨਗਰ ਦੀ। ਇਹ ਸ਼੍ਰੀਮਤੀ ਤਾਰਾ ਰਾਣੀ ਆ, ਵਾਈਫ ਆਫ ਮਨੋਜ ਕੁਮਾਰ। ਇਹਨਾਂ ਦੀ ਬੇਟੀ ਦੀ ਮੈਰਿਜ ਸੀ ਕੱਲ ਤੇ ਹਿਮਾਚਲ ਪ੍ਰਦੇਸ਼ ਤੋਂ ਆਈ ਸੀ ਬਰਾਤ, ਲੜਕੇ ਵਾਲੇ ਉੱਥੋਂ ਦੇ ਸੀ। ਉਹਨਾਂ ਨੂੰ ਬੁਲਾਇਆ ਅਸੀਂ, ਉਹਨਾਂ ਦਾ ਬਿਆਨ ਲਿਖ ਕੇ ਫਰਦਰ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਂਦੇ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਫੈਮਿਲੀ ਨੇ ਲਿਖਾਇਆ ਕਿ ਬੈਗ ਦੇ ਵਿੱਚ ਕਿੰਨਾ, ਯਾਨੀ ਕਿ ਕਿੰਨਾ
ਫੈਮਿਲੀ ਆਈ ਹੈ ਹੁਣ ਸਾਡੇ ਕੋਲ ਸਰ, ਕੱਲ ਤੇ ਆਪਣੇ ਰੀਤੀ ਰਿਵਾਜ ਕਰਦੇ ਸੀ, ਸਾਡੇ ਕੋਲ ਆਏ ਪਏ ਆ, ਉਹਨਾਂ ਦਾ ਬਿਆਨ ਲਿਖ ਕੇ ਨਾ ਜੋ ਬਣਦੀ ਕਾਰਵਾਈ ਕਰਦੇ।